ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ? ਪੰਜਾਬ ਸਰਕਾਰ-ਤੁਹਾਡੇ ਦੁਆਰ ਦਾ ਫਾਇਦਾ ਲੈਣ ਲਈ ਤੁਸੀਂ ਸਿਰਫ ਇੱਕ ਨੰਬਰ ਡਾਇਲ ਕਰਨਾ ਹੈ, ਇੱਕ ਹਜ਼ਾਰ ਛਿਹੱਤਰ। ਹਾਂਜੀ, ਇੱਕ ਹਜ਼ਾਰ ਛਿਹੱਤਰ ਤੁਸੀਂ ਨੰਬਰ ਡਾਇਲ ਕਰੋ, ਇਹ ਪਰਸਨ ਤੁਹਾਡੇ ਘਰ ਆ ਜਾਂਦੇ ਆ। ਆਪਣੇ ਵੀ ਕਿਸੇ ਰਿਲੇਟਡ ਦਾ ਸੀਗਾ, ਇੱਦਾਂ ਹੀ ਕੁਛ ਉਹਨਾਂ ਨੂੰ ਚਾਹੀਦਾ ਸੀਗਾ ਅਤੇ ਸ਼ਗਨ ਸਕੀਮ ਜਿਹੜੀ ਕੁੜੀਆਂ ਨੂੰ ਪੰਜਾਬ ਸਰਕਾਰ ਇਕਵੰਜਾ ਹਜ਼ਾਰ ਦਿੰਦੀ ਆ, ਉਹ ਅਪਲਾਈ ਕਰਨੀ ਸੀਗੀ ਅਤੇ ਆਪਾਂ ਆਪਣੇ ਘਰੇ ਡਾਇਲ ਕਰਕੇ ਬੁਲਾ ਲਿਆ ਸੀਗਾ। ਉਹ ਸਾਹਮਣੇ ਆ ਗਿਆ ਮੁੰਡਾ ਅਤੇ ਇਹਨੂੰ ਆਪਾਂ ਹੱਥ ਖੜ੍ਹਾ ਕਰਕੇ ਇੱਧਰ ਨੂੰ ਬੁਲਾ ਲਿਆ ਸੀਗਾ। ਅਤੇ ਇਹ ਜਦ ਤੱਕ ਘਰ ਆਉਂਦਾ, ਜਦ ਤੱਕ ਇਹਨਾਂ ਨੂੰ ਘਰ ਬੁਲਾਉਣ ਲਈ ਤੁਸੀਂ ਇੱਕ ਹਜ਼ਾਰ ਛਿਹੱਤਰ ਨੰਬਰ ਡਾਇਲ ਕਰਨਾ ਅਤੇ ਜਿਹੜੇ ਤੁਹਾਡੇ ਡਾਕੂਮੈਂਟ ਆ ਓਰੀਜਨਲ, ਜਿਹਨੇ ਜਿਹੜੇ ਕੰਮ ਲਈ ਤੁਸੀਂ ਬੁਲਾਇਆ, ਉਹ ਤੁਹਾਨੂੰ ਮੌਜੂਦ ਹੋਣੇ ਚਾਹੀਦੇ ਆ। ਜਿਹੜੇ ਪਰਸਨ ਨੇ ਅਪਲਾਈ ਕਰਿਆ, ਉਹ ਮੌਜੂਦ ਹੋਣਾ ਚਾਹੀਦਾ। ਅਤੇ ਜਦ ਤੱਕ ਆਪਾਂ ਇਹਨਾਂ ਨੂੰ ਲੈਣ ਗਏ ਥੱਲੇ, ਅਤੇ ਚਲੋ ਇਹ ਪਰਸਨ ਆ ਗਏ ਆਪਣੇ ਨਾਲ ਉੱਪਰ। ਅਤੇ ਜਿਨ ਜਿਹਨਾਂ ਪਰਸਨ ਦਾ ਕਿਸੇ ਦਾ ਆਪਣੇ ਰਿਲੇਟਡ ਦਾ ਕੰਮ ਸੀਗਾ, ਰਿਲੇਟਿਵ ਦਾ, ਅਤੇ ਉਹਨਾਂ ਨੂੰ ਆਪਾਂ ਪਹਿਲਾਂ ਹੀ ਬੁਲਾ ਲਿਆ ਸੀਗਾ ਅਤੇ ਸ਼ਗਨ ਸਕੀਮ ਲਈ ਅਪਲਾਈ ਕਰਾਉਣਾ ਸੀਗਾ। ਇਹ ਬੈਠੇ ਨੇ ਉਹ ਅਤੇ ਇੱਕ ਇੱਕ ਦੋ ਫੋਟੋਆਂ ਕਰਦੇ ਨੇ ਅਤੇ ਓਰੀਜਨਲ ਪ੍ਰੂਫ ਦੇਖਦੇ ਨੇ। ਇਹ ਭਾਈ ਸਾਹਿਬ ਆ ਗਏ ਨੇ ਅਤੇ ਆਪਾਂ ਇਹਨਾਂ ਨਾਲ ਜ- ਕਰਦੇ ਹਾਂ ਗੱਲਬਾਤ। ਡਾਕੂਮੈਂਟ ਪਹਿਲਾਂ ਹੀ ਮੈਂ ਤਿਆਰ ਕਰੇ ਹੋਏ ਸੀਗੇ ਇਹ 'ਤੇ ਆਪਣੀ ਡਾਕੂਮੈਂਟ ਫੋਰਮੈਲਿਟੀ ਪੂਰੀ ਕਰਨ ਲੱਗ ਗਏ ਸੀਗੇ, ਫਾਰਮ ਫੂਰਮ ਦੇਖ ਰਹੇ ਸੀਗੇ ਅਤੇ ਓਕੇ ਕਰਕੇ ਦੇਖਦੇ। ਅਤੇ ਇਹਨਾਂ ਦਾ ਬਹੁਤ ਘੱਟ, ਮਤਲਬ ਸੌ ਜਾਂ ਡੇਢ ਸੌ ਕੁ ਰੁਪਏ ਲੈਂਦੇ ਆ ਇਹ, ਅਤੇ ਇਹ ਘਰ ਆ ਕੇ ਤੁਹਾਨੂੰ ਜੋ ਸਰਵਿਸ ਚਾਹੀਦੀ ਆ ਉਹ ਦੇ ਕੇ ਚਲੇ ਜਾਂਦੇ, ਪੰਜਾਬ ਸਰਕਾਰ-ਤੁਹਾਡੇ ਦੁਆਰ ਦਾ। ਅਤੇ ਠੀਕ ਹੈ ਜੀ, ਅਤੇ ਚਲੋ ਆਪਾਂ ਕਰਦੇ ਹਾਂ ਅਪਲਾਈ, ਦੇਖਦੇ ਆ ਬਾਈ ਜੀ ਕਿਆ ਕਿਆ ਮੰਗਦੇ ਆ ਅਤੇ ਜੋ ਜੋ ਇਹਨਾਂ ਨੂੰ ਚਾਹੀਦਾ ਆਪਾਂ ਸਾਰੇ ਸਾਹਮਣੇ ਉਹਨਾਂ ਨੂੰ ਬੁਲਵਾਤਾ ਸੀਗਾ। ਜੋ ਚਾਹੀਦਾ ਸੀਗਾ ਡਾਕੂਮੈਂਟ ਸਾਰੇ ਓਰੀਜਨਲ ਇਹਨਾਂ ਦੇ ਕੋਲ ਰੱਖੇ ਹੋਏ ਸੀਗੇ। ਅਤੇ ਇਹ ਸੀਗੀ ਪੰਜਾਬ ਸਰਕਾਰ-ਤੁਹਾਡੇ ਦੁਆਰ ਦੀ ਵਰਦੀ ਅਤੇ ਇਹ ਸੀਗਾ ਜਿਨ੍ਹਾਂ ਦੇ ਆਪਾਂ ਅਪਲਾਈ ਕਰਨਾ ਸੀਗਾ। ਅਤੇ ਭਾਈ ਸਾਹਿਬ ਦੇਖਦੇ ਆ ਹੁਣ ਕਿਆ ਕਰਦੇ ਆ। ਇਹਨਾਂ ਨੇ ਜਦ ਤੱਕ ਸਾਰੇ ਮੈਨੂੰ ਵੈਸੇ ਮੈਨੂੰ ਪਤਾ ਹੀ ਹੈ, ਕਿਉਂਕਿ ਇਹਨਾਂ ਨੇ ਓਰੀਜਨਲ ਡਾਕੂਮੈਂਟ ਦੇਖਣੇ ਹੁੰਦੇ ਆ, ਇੱਕ ਦੋ ਫੋਟੋਆਂ ਕਰਨੀਆਂ ਹੁੰਦੀਆਂ ਕੈਮਰੇ ਸਾਹਮਣੇ, ਜਿਹੜਾ ਇਹਨਾਂ ਨੂੰ ਟੈਬ ਦਿੱਤੀ ਵੀ ਹੁੰਦੀ ਉਹਦੇ ਸਾਹਮਣੇ, ਅਤੇ ਉਹ ਔਨਲਾਈਨ ਅਪਲੋਡ ਕਰ ਦਿੰਦੇ ਆ। ਅਤੇ ਇੱਕ ਦੋ ਫੋਟੋਆਂ ਕਰੀਆਂ ਇਹਨਾਂ ਨੇ ਇੱਦਾਂ, ਮਤਲਬ ਬੈਕਗਰਾਊਂਡ ਵਾਈਟ ਹੋਣੀ ਚਾਹੀਦੀ ਹੈ ਜਦੋਂ ਫੋਟੋ।